ਬਿਲਕੁਲ ਹੀ ਨਵਾਂ ਪੀਸ ਪਿਆ, ਜਿਵੇਂ ਤੁਸੀਂ ਡੱਬਾ ਪੈਕ ਪੀਸ ਖੋਲੋਗੇ ਜੀ ਤਾਂ ਉਹ ਇਹ ਕੰਡੀਸ਼ਨ 'ਚ ਹੋਏਗਾ ਜੀ, ਇੰਨਾ ਨਵਾਂ ਪੀਸ ਹੈ ਜੀ, ਦੇਖੋ ਜੀ। ਓ ਜਨਰਲ 20 ਮਾਡਲ ਇਨਵਰਟਰ AC 1.5 ton ਦੇ ਵਿੱਚ ਜੀ। LG 1.5 ton dual inverter, condition ਬਿਲਕੁਲ ਨਵੇਂ ਵਰਗੀ, 1.5 ਟਨ ਦੇ ਵਿੱਚ ਜੀ। ਡਾਇਕਨ 1.5 ਟਨ ਇਨਵਰਟਰ AC 21 model ਜੀ। ਡਾਇਕਨ 1.5 ਟਨ ਇਨਵਰਟਰ 22 ਮਾਡਲ ਜੀ। 1.5 ਟਨ ਵੋਲਟਾਸ ਇਨਵਰਟਰ 19 ਮਾਡਲ ਜੀ। LG dual inverter 5 star ਹੈ ਜੀ, ਸਰਵਿਸ ਤੇ ਲੱਗ ਰਿਹਾ ਹੈ। ਵਰਲਪੂਲ ਮੈਗੀ ਕੂਲ ਮਾਡਲ ਹੈ ਜੀ, 5 ਸਟਾਰ ਇਨਵਰਟਰ 1.5 ਟਨ 22 ਮਾਡਲ ਹੈ ਜੀ, ਸਰਵਿਸ ਤੇ ਲੱਗ ਰਿਹਾ ਹੈ। ਲੈ ਵੀ ਦੋਸਤੋ, ਗਰਮੀਆਂ ਹੋ ਚੁੱਕੀਆਂ ਨੇ ਸ਼ੁਰੂ ਤੇ ਦੋਸਤੋ ਅਸੀਂ ਹਰ ਸਾਲ ਦੇ ਵਾਂਗ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਏਸੀਆਂ ਦਾ ਬਹੁਤ ਹੀ ਵੱਡਾ ਸਟਾਕ ਜੀ। ਸਾਡੇ ਕੋਲ ਦੋਸਤੋ ਹਰ ਇੱਕ ਕੰਪਨੀ ਦਾ ਜੀ ਹਰ ਇੱਕ ਏਸੀ ਮਿਲ ਜਾਏਗਾ ਜੀ, 1.5 ਟਨ ਵੀ ਮਿਲ ਜਾਏਗਾ, 1 ਟਨ ਵੀ ਮਿਲ ਜਾਏਗਾ, ਪਰ ਜ਼ਿਆਦਾਤਰ 1.5 ਟਨ ਹੋਏਗਾ ਜੀ। ਤੇ ਤੁਹਾਨੂੰ ਦਵਾਂਗੇ ਬਿਲਕੁਲ ਓਰੀਜਨਲ ਪੀਸ ਜੀ, ਕਾਪਰ ਦੇ ਵਿੱਚ ਆ ਦੋਸਤੋ। 3 ਸਟਾਰ ਹੋਵੇ ਚਾਹੇ 5 ਸਟਾਰ ਹੋਵੇ, ਰੇਟ ਰਹੇਗਾ ਇੱਕ ਜੀ, ਕੋਈ ਤੁਹਾਡੇ ਤੋਂ ਅਲੱਗ ਤੋਂ ਪੈਸੇ ਨਹੀਂ ਦਿੱਤੇ ਜਾਣਗੇ ਵੀ ਇਹ 5 ਸਟਾਰ ਹੈ ਜੀ, ਇੱਕੋ ਰੇਟ ਏਸੀ ਦੇਵਾਂਗੇ ਜੀ। ਤੇ ਦੋਸਤੋ ਇਨਵਰਟਰ ਏਸੀ ਮਿਲੇਗਾ ਜੀ, 5 ਸਟਾਰ ਵੀ, 3 ਸਟਾਰ ਵੀ ਜੀ। ਤੇ ਦੋਸਤੋ ਦੂਜੀ ਗੱਲ ਇਹ ਹੈ ਵੀ 5 ਸਟਾਰ ਹੋਵੇ ਚਾਹੇ 3 ਸਟਾਰ ਹੋਵੇ, ਉਹ ਵੀ ਸੇਮ ਹੀ ਰੇਟ ਰਹੇਗਾ, ਕੋਈ ਰੇਟ ਦੇ ਵਿੱਚ ਫਰਕ ਡਿਫਰੈਂਟ ਨਹੀਂ ਹੋਏਗਾ ਜੀ। ਕਿਉਂਕਿ ਬਹੁਤ ਬੰਦੇ ਜੀ 3 ਸਟਾਰ ਦਾ ਅਲੱਗ ਰੇਟ ਜੀ, 5 ਸਟਾਰ ਇਨਵਰਟਰ ਦਾ ਅਲੱਗ ਰੇਟ ਆ, ਤੁਹਾਡੇ ਤੋਂ 5-5000 ਰੁਪਏ ਦਾ ਡਿਫਰੈਂਟ ਲੈ ਲੈਂਦੇ, ਪਰ ਸਾਡੇ ਕੋਲ ਉਹ ਨਹੀਂ ਹੈਗਾ ਜੀ, ਇੱਕੋ ਰੇਟ ਹੋਵੇਗਾ ਜੀ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਜੀ ਆਪਾਂ ਵੀਡੀਓ ਕਰਦੇ ਸ਼ੁਰੂ ਜੀ। ਤੁਹਾਨੂੰ ਅਸੀਂ ਇਕੱਲੇ ਇਕੱਲੇ ਏਸੀ ਦੀ ਦੱਸਦੇ ਜੀ ਫੁੱਲ ਡਿਟੇਲ ਆ। ਲੈ ਵੀ ਦੋਸਤੋ, ਆਪਣੇ ਕੋਲ ਸਭ ਤੋਂ ਪਹਿਲਾਂ ਹੀ ਡਾਇਕਨ ਦਾ ਏਸੀ ਤੁਹਾਨੂੰ ਦਿਖਾਉਣ ਲੱਗਿਆ ਤੇ ਡਾਇਕਨ ਦਾ ਏਸੀ ਜੀ, ਇਹ 17 ਮਾਡਲ ਏਸੀ ਹੈ ਜੀ। ਵਿੱਚੋਂ ਇਹਦੀ ਕੂਲਿੰਗ ਕੋਇਲ ਚੈੱਕ ਕਰੋ ਜੀ, ਬਿਲਕੁਲ ਹੀ ਓਰੀਜਨਲ ਏਸੀ ਹੈ ਸਾਰਾ ਸਾਰਾ ਜੀ। ਕੂਲਿੰਗ ਕੋਇਲ ਜੀ ਬਿਲਕੁਲ ਓਰੀਜਨਲ ਹੈ। ਕਾਪਰ ਦੇ ਵਿੱਚ ਏਸੀ ਹੈ ਜੀ, 17 ਮਾਡਲ ਏਸੀ ਹੈ ਜੀ, ਇਹ 3 ਸਟਾਰ ਪੀਸ ਹੈ ਜੀ। ਇਹਦਾ ਰੇਟ ਰਹੇਗਾ ਜੀ ਸਿਰਫ 15,000 ਰੁਪਏ ਜੀ। ਦੂਸਰਾ ਪੀਸ ਹੈ ਜੀ ਆਪਣੇ ਕੋਲ ਹਿਟਾਚੀ ਦਾ ਤੇ ਇਹਦੀ ਕੂਲਿੰਗ ਸਾਈਡ ਤੇ ਹੁੰਦੀ ਹੈ ਜੀ। ਦੇਖੋ ਟਾਪਾ ਹੋਈ, ਤੁਹਾਨੂੰ ਥੋੜਾ ਦਿਖਾਉਣ 'ਚ ਦਿੱਕਤ ਆਈ, ਇਹ ਬੰਦ ਹੁੰਦੀ ਹੈ, ਪਿੱਛੇ ਫਿਲਟਰ ਲੱਗੇ ਹੁੰਦੇ ਨੇ ਇਹ। ਇਸ ਕਰਕੇ ਇਹ ਵੀ ਪੀਸ ਬਿਲਕੁਲ ਓਰੀਜਨਲ ਆ ਜੀ, ਸੇਮ ਕੁਆਲਿਟੀ ਦੇ ਵਿੱਚ ਜੋ ਤੁਹਾਨੂੰ ਡਾਇਕਨ ਦਿਖਾਇਆ ਜੀ। ਇਹਦਾ ਵੀ ਇਹੀ ਰੇਟ ਹੈ ਜੀ, 15,000 ਰੁਪਏ। ਅਗਲਾ ਆਪਣਾ ਹੈਗਾ ਕੈਲਵੀਨੇਟਰ ਜੀ, 1.5 ਟਨ ਦਾ ਏਸੀ ਆ। ਸਾਰੇ ਏਸੀ ਤਕਰੀਬਨ ਆਪਣੇ ਕੋਲ 1.5 ਟਨ ਦੇ ਨੇ ਜੀ। ਇਹ 1.5 ਟਨ ਦਾ ਏਸੀ ਹੈ, ਇਹਦਾ ਵੀ ਰੇਟ ਆਪਣਾ 15,000 ਰੁਪਏ। ਇਦੋਂ ਅਗਲਾ ਏਸੀ ਆ ਗਿਆ ਆਪਣਾ ਜੀ ਵੋਲਟਾਸ ਦਾ। ਵੋਲਟਾਸ ਦਾ ਏਸੀ 5 ਸਟਾਰ ਦੇ ਵਿੱਚ ਹੈ, 14 ਮਾਡਲ ਹੈ, ਤੇ ਇਹਦਾ ਰੇਟ ਵੀ 15,000 ਰੁਪਏ ਜੀ। ਇਦੂੰ ਅਗਲਾ ਪੀਸ ਆਪਣੇ ਕੋਲ ਕੈਰੀਅਰ ਦਾ, ਕੈਰੀਅਰ ਦਾ AC ਜੀ, 1.5 ਟਨ ਦੇ ਵਿੱਚ ਬਿਲਕੁਲ ਓਰੀਜਨਲ ਐਨ ਵਿੱਚੋਂ ਨਵੀਂ ਕੰਡੀਸ਼ਨ ਦੇ AC ਪਏ ਨੇ ਜੀ। ਦੇਖਣ ਨੂੰ ਉੱਪਰੋਂ ਬੇਸ਼ੱਕ ਪੁਰਾਣੇ ਨੇ, 5-4 ਸਾਲ ਚੱਲੇ ਹੋਏ ਨੇ, ਪਰ ਕੰਡੀਸ਼ਨ ਇਹਨਾਂ ਦੀ ਐਨ ਬਿਲਕੁਲ ਬਸ ਜਿਵੇਂ ਸਾਲ ਡੇਢ ਸਾਲ ਚੱਲਿਆ ਹੁੰਦਾ ਪੀਸ, ਇਹਦੀ ਕੰਡੀਸ਼ਨ ਪਈ ਹੈ ਜੀ, ਕਿਉਂਕਿ ਇਹ ਜ਼ਿਆਦਾਤਰ ਪੀਸ ਆਉਂਦੇ ਨੇ ਵੱਡੇ ਵੱਡੇ ਹੋਟਲ ਨੇ ਜੀ, ਉਹਨਾਂ ਕਮਰਿਆਂ 'ਚ ਲੱਗੇ ਹੁੰਦੇ ਨੇ, ਕਿਉਂਕਿ ਉਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਡੇਲੀ ਏਸੀ ਚੱਲੇਗਾ ਜੀ। ਜਿੱਦੇ ਕੋਈ ਰੂਮ ਬੁੱਕ ਹੋਏਗਾ, ਉਦੋਂ ਹੀ ਏਸੀ ਚੱਲੇਗਾ। ਕਈ ਵਾਰ ਤਾਂ ਜੀ ਮਤਲਬ ਨਾ 2 ਮਹੀਨੇ, 15 ਦਿਨ, 20 ਦਿਨ ਏਸੀ ਕਮਰਾ ਬੁੱਕ ਨਹੀਂ ਹੁੰਦਾ ਜੀ। ਜਿੱਦੇ ਕਮਰਾ ਬੁੱਕ ਹੁੰਦਾ, ਉਦੋਂ ਹੀ ਏਸੀ ਚੱਲਦਾ ਜੀ। ਤੇ ਇਸ ਕਰਕੇ ਤਾਂ ਹੀ ਇਹਨਾਂ ਦੀ ਕੰਡੀਸ਼ਨ ਇੰਨੀ ਸਾਫ਼ ਹੀ ਹੈ ਜੀ। ਇਦੂੰ ਅਗਲਾ ਪੀਸ ਹੈ ਜੀ ਆਪਣਾ ਹਿਟਾਚੀ ਦਾ। ਹਿਟਾਚੀ ਦਾ 1.5 ਟਨ ਦਾ ਏਸੀ ਹੈ ਜੀ, 17 ਮਾਡਲ ਏਸੀ ਹੈ ਜੀ। ਇਹਦਾ ਵੀ ਰੇਟ ਹੈਗਾ ਜੀ 15,000 ਰੁਪਏ। ਤੇ ਆਹ ਆਪਣੇ ਕੋਲ BPL ਦਾ ਇਨਵਰਟਰ ਏਸੀ ਪਿਆ ਜੀ। BPL ਦਾ ਇਨਵਰਟਰ ਏਸੀ ਹੈ ਜੀ, 18 ਮਾਡਲ ਹੈ ਜੀ, ਇਹਦਾ ਰੇਟ ਹੈਗਾ ਸਿਰਫ 13,000 ਰੁਪਏ। ਆਹ ਡੱਬ ਜਿਹਾ ਪੈ ਚੁੱਕਿਆ ਹੈ ਪੀਲੇ ਰੰਗ ਦਾ, ਬਾਕੀ ਕੋਈ ਦਿੱਕਤ ਨਹੀਂ ਗੀ। ਇਦੂੰ ਅਗਲਾ ਪੀਸ ਆਪਣੇ ਕੋਲ ਵੋਲਟਾਸ ਦਾ, ਇਦੂੰ ਅੱਗੇ ਸੈਮਸੰਗ ਦਾ ਜੀ, ਇਦੂੰ ਅੱਗੇ ਹਿਟਾਚੀ ਦਾ। ਤਿੰਨੋਂ 1.5 ਟਨ ਦੇ ਵਿੱਚ ਸਿਰਫ 15,000 ਰੁਪਏ ਦੇ ਵਿੱਚ। 5 ਸਟਾਰ ਦਾ ਇਹ ਹੈ ਕਿ ਜੀ ਆਪਣਾ 14 ਮਾਡਲ ਆ, 5 ਸਟਾਰ ਆ ਜੀ ਹਿਟਾਚੀ ਦਾ, 14,000 ਰੁਪਏ ਦਾ ਜੀ। ਤੇ ਦੋਸਤੋ, ਆਪਣੇ ਕੋਲ ਹੋਰ ਵੀ ਬਥੇਰੇ ਏਸੀ ਪਏ ਨੇ ਜੀ, ਜਿਵੇਂ ਆਪਣਾ ਬਹੁਤ ਵੱਡਾ ਸਟਾਕ ਪਿਆ, ਦੇਖੋ ਡਾਇਕਨ ਦੇ ਕੱਪ ਪਿਆ ਜੀ, ਵੋਲਟਾਸ ਦਾ 5 ਸਟਾਰ ਪਿਆ, ਕੈਰੀਅਰ ਪਿਆ ਜੀ, ਹਾਇਰ ਪਿਆ ਜੀ, ਵੋਲਟਾਸ ਪਿਆ ਜੀ। ਤੇ ਰੇਟ ਤਕਰੀਬਨ ਸਾਰਿਆਂ ਦੇ ਇਹੀ ਰਹਿਣਗੇ ਜੀ 15,000 ਰੁਪਏ ਦੇ ਵਿੱਚ ਵਿੱਚ। ਤੇ ਕੋਈ ਜਿਵੇਂ ਇਨਵਰਟਰ ਏਸੀ ਹੁੰਦਾ ਜੀ, ਤੇ ਕਈ ਵਾਰ ਕੋਈ ਆ ਜਾਂਦਾ ਉੱਚਾ ਮਾਡਲ, ਜਿਵੇਂ ਕੋਈ 23-24 ਮਾਡਲ ਦਾ, ਕੀ ਕਹਿ ਸਕੀਏ ਆਪਾਂ ਵੀ ਕੋਈ 23-24 ਮਾਡਲ ਏਸੀ ਆ ਜੇ, ਉਹਦਾ 1000 ਰੁਪਏ ਅਲੱਗ ਤੋਂ ਹੋ ਸਕਦਾ ਜੀ, ਕਿਉਂਕਿ ਕਈ ਵਾਰ ਇਹ ਹੁੰਦਾ ਜੀ ਨਾ ਬੰਦਾ ਅੜ ਜਾਂਦਾ ਹੈ ਵੀ ਅਸੀਂ ਮਤਲਬ ਜੀ ਮੇਰਾ 24 ਮਾਡਲ ਏਸੀ ਹੈ, 23 ਮਾਡਲ ਏਸੀ ਹੈ, ਮੈਂ ਨਹੀਂ ਦੇਣਾ ਹੈਗਾ, ਮੈਨੂੰ 1000 ਰੁਪਏ ਅਲੱਗ ਤੋਂ ਦੇ। ਤਾਂ ਕਈ ਵਾਰ ਇਹ ਹਰ ਇੱਕ ਨਹੀਂ, ਕਈ ਵਾਰ ਹੋ ਜਾਂਦਾ ਜੀ। ਵੈਸੇ ਤਕਰੀਬਨ ਜ਼ਿਆਦਾਤਰ ਤੁਹਾਨੂੰ ਇਹੀ ਰੇਟ ਦੇ ਵਿੱਚ ਮਾਲ ਮਿਲੇਗਾ। ਸਾਰੇ ਏਸੀ ਜੀ ਪ੍ਰੋਪਰ ਉਹਦੇ ਖੋਲ੍ਹ ਕੇ ਜੀ ਚੰਗੀ ਤਰ੍ਹਾਂ, ਦੇਖੋ ਜੀ ਮੈਂ ਖੋਲ੍ਹਿਆ ਪਿਆ ਜੀ ਆਊਟਡੋਰ, ਉਹ ਇੰਡੋਰ ਦੀ ਚੰਗੀ ਤਰ੍ਹਾਂ ਖੋਲ੍ਹ ਕੇ ਸਰਵਿਸ ਕਰਦੇ ਹਾਂ ਜੀ, ਵੀ ਤਾਂ ਕਿ ਕਸਟਮਰ ਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਖੜ੍ਹੀ ਹੋਵੇ। ਪ੍ਰੋਪਰ ਅਸੀਂ ਕਾਪਰ ਦੇ ਵਿੱਚ ਪੀਸ ਹੁੰਦੇ ਨੇ ਵੀ ਲੀਕੇਜ ਵਗੈਰਾ, ਕੋਈ ਸਾਡਾ ਮਾਲ ਬਹੁਤ ਦੂਰ ਦੂਰ ਜਾਂਦਾ ਜੀ, ਕੋਈ ਲੀਕੇਜ ਨਾ ਰਹੇ, ਇਸ ਕਰਕੇ ਅਸੀਂ ਪ੍ਰੋਪਰ ਖੋਲ੍ਹ ਕੇ ਚੈੱਕ ਕਰਦੇ ਹਾਂ ਜੀ। ਦੇਖੋ ਜੀ, ਮੈਂ ਆਪਣਾ LG ਦਾ ਏਸੀ ਹੈ ਜੀ, ਆਹ ਇਨਵਰਟਰ ਏਸੀ ਜੀ, ਡਿਊਲ ਇਨਵਰਟਰ ਏਸੀ ਹੈ ਜੀ ਇਹ। ਦੇਖੋ ਦੋਸਤੋ, ਵਿੱਚੋਂ ਦੇਖੋ ਜੀ ਕਿੰਨਾ ਨਵਾਂ ਪੀਸ ਹੈ, ਦੇਖ ਲਓ ਜੀ, ਬਿਲਕੁਲ ਹੀ ਨਵਾਂ ਪੀਸ ਪਿਆ। ਜਿਵੇਂ ਤੁਸੀਂ ਡੱਬਾ ਪੈਕ ਪੀਸ ਖੋਲ੍ਹੋਗੇ ਜੀ ਤਾਂ ਉਹ ਇਹ ਕੰਡੀਸ਼ਨ 'ਚ ਹੋਏਗਾ ਜੀ, ਇੰਨਾ ਨਵਾਂ ਪੀਸ ਹੈ ਜੀ। ਦੇਖੋ ਜੀ, ਮਤਲਬ ਇਹ ਇੰਨਾ ਸਾਫ਼ ਕਿਉਂ ਹੈ ਜੀ? ਬਲਕਿ ਹੈਗਾ ਇਹ ਕਿੰਨਾ ਮਾਡਲ ਹੈ? 19 ਮਾਡਲ ਹੈ। ਇੰਨਾ ਸਾਫ਼ ਕਿਉਂ ਜੀ? ਕਿਉਂਕਿ ਇਹ ਮੰਨ ਕੇ ਚੱਲੋ ਇਹ ਸਾਰਾ ਚੱਲਿਆ ਹੀ ਮਹੀਨਾ ਹੋਇਆ, ਕਿਵੇਂ ਕਿਸੇ ਹੋਟਲ ਦੇ ਵਿੱਚ ਲੱਗਿਆ ਸੀ, ਜਿਸ ਦਿਨ ਕੋਈ ਆਉਣਾ ਜੀ ਉਸ ਦਿਨ ਹੀ ਚੱਲਣਾ, ਬਕਾਇਦਾ ਬੰਦੇ ਪਏ ਸੀ ਜੀ। ਤੇ ਇਦੂੰ ਵਾਲਾ ਆਪਣਾ ਡਾਇਕਨ ਦਾ ਪੀਸ ਹੈ ਜੀ, ਇਨਵਰਟਰ ਪੀਸ ਹੈ ਜੀ, ਇਹ 21 ਮਾਡਲ ਹੈ ਜੀ, ਇਹਦਾ ਵੀ ਇਹੀ ਰੇਟ ਹੈ ਤਕਰੀਬਨ ਜੀ 15,000 ਰੁਪਏ ਜੀ। ਓ ਜਨਰਲ ਕੰਪਨੀ ਦਾ ਜੀ, 1.5 ਟਨ ਦਾ ਓ ਜਨਰਲ ਕੰਪਨੀ ਦਾ ਜੀ, ਆਪਣੇ ਕੋਲ ਇਨਵਰਟਰ ਏਸੀ ਹੈ ਜੀ, 20 ਮਾਡਲ ਹੈ, ਸਾਰਾ ਸ਼ੀਲਡ ਹੈ ਜੀ, ਸਰਵਿਸ ਕਰਨ ਵਾਲੀ ਪਈ ਹੈ ਜੀ, ਬਾਕੀ ਓਕੇ ਹੈ। ਇਹ ਤੁਹਾਨੂੰ ਸਿਰਫ 1000 ਰੁਪਏ ਅਲੱਗ ਤੋਂ ਮਿਲੇਗਾ। ਦੇਖੋ ਜੀ, ਕਿਉਂਕਿ ਇਹ ਪੀਸ ਬਹੁਤ ਮਹਿੰਗਾ ਜੀ ਨਾ, 49,500 ਰੁਪਏ ਦਾ ਨਵਾਂ ਜੀ ਅੱਜ ਵੀ ਇਹ ਆਨਲਾਈਨ। ਇਸ ਕਰਕੇ ਕਈ ਵਾਰ ਉਹ ਅੜ ਜਾਂਦੇ ਨੇ, ਸਾਨੂੰ 1000 ਰੁਪਏ ਅਲੱਗ ਤੋਂ ਦਿਓ ਜੀ, ਉੱਚਾ ਮਾਡਲ ਹੈ, ਸੋ ਦੇਣਾ ਪੈਂਦਾ ਨਾ ਜੀ। ਤੇ ਇਸ ਕਰਕੇ ਜੀ ਇਹ 1000 ਰੁਪਏ ਐਕਸਟਰਾ ਜੀ, ਬਾਕੀ ਉਹ ਰੇਟ ਹੈ। ਤੇ ਆਪਣਾ ਹੋਰ ਵੀ ਜਿਵੇਂ ਆਹ ਵਰਲਪੂਲ ਪਿਆ, ਦੇਖੋ ਜੀ, ਖੁੱਲ੍ਹਾ ਪਿਆ, ਸਰਵਿਸ ਕਰ ਰਹੇ ਹਾਂ ਇਸ ਪੀਸ ਦੀ ਜੀ। ਇਨਵਰਟਰ ਏਸੀ ਜੀ 5 ਸਟਾਰ, ਬਹੁਤ ਨਵਾਂ ਨਵਾਂ ਪੀਸ ਹੈ ਜੀ ਸਾਰਾ। ਇਹ ਸ਼ਾਇਦ 21 ਮਾਡਲ ਏਸੀ ਜੀ, ਬਿਲਕੁਲ ਘੱਟ ਚੱਲਿਆ ਹੋਇਆ ਜੀ। ਇਹਦਾ ਵੀ ਇਹੀ ਰੇਟ ਪਏਗਾ ਤੁਹਾਨੂੰ ਜੀ। ਆਹ ਵੋਲਟਾਸ ਦਾ ਪੀਸ ਹੈ ਜੀ, ਦੇਖੋ 19 ਮਾਡਲ ਹੈ ਜੀ, ਬਿਲਕੁਲ ਵਾਈਟ ਪਿਆ ਜੀ ਇਨਵਰਟਰ ਏਸੀ। ਤੇ ਇਹਦੀ ਕੰਡੀਸ਼ਨ ਦੇਖੋ ਜੀ, ਬਿਲਕੁਲ ਨਵੀਂ ਵਰਗੀ ਵਿੱਚੋਂ ਪਈ ਹੈ, ਸਾਰਾ ਸ਼ੀਲਡ ਦੇਖੋ ਜੀ।
ਇਹਦਾ ਵੀ ਰੇਟ ਉਹੀ ਰਹੇਗਾ ਜੀ, 15,000 ਰੁਪਏ। ਦੇਖੋ ਦੋਸਤੋ, ਸਾਡੇ ਕੋਲੇ ਕਿੰਨੇ ਮਤਲਬ ਉੱਚੇ ਉੱਚੇ ਮਾਡਲ AC ਪਏ ਨੇ। ਮਤਲਬ ਇਹ ਨਹੀਂ ਹੈਗਾ ਕਿ ਸਾਨੂੰ ਕੋਈ ਲਾਲਚ ਆ ਵੀ ਸਾਥੋਂ 2000 3000 ਅਲੱਗ ਤੋਂ ਲੈ ਲਈਏ। ਸਾਡੇ ਕੋਲ ਇੱਕੋ ਰੇਟ ਪਿੱਛੋਂ ਸਟਾਕ ਦੇ ਵਿੱਚ ਇਕੱਠਾ ਮਾਲ ਆਉਂਦਾ ਜੀ, ਤਾਂ ਹੀ ਮਤਲਬ ਅੱਗੇ ਵੀ ਅਸੀਂ ਜੀ ਇੱਕੋ ਰੇਟ ਮਤਲਬ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਸਾਡਾ ਕਸਟਮਰ ਵੱਧ ਤੋਂ ਵੱਧ ਸਾਡੇ ਨਾਲ ਜੁੜ ਸਕੇ ਜੀ। ਮਤਲਬ ਤੁਹਾਡੇ ਤੋਂ ਜੀ ਕੋਈ 5 ਹੈ, ਕੋਈ 3 ਹੈ, ਕੋਈ ਉੱਚਾ ਮਾਡਲ ਹੈ, ਕੋਈ ਨੀਵਾਂ ਮਾਡਲ ਹੈ, ਮਤਲਬ ਜੀ ਕੋਈ ਮਤਲਬ ਗੋਲ ਮੋਲ ਗੱਲਾਂ ਕਰਕੇ ਕੋਈ ਅਲੱਗ ਤੋਂ ਤੁਹਾਡੇ ਤੋਂ ਪੈਸੇ ਨਹੀਂ ਲਏ ਜਾਣਗੇ ਜੀ। ਇੱਕ ਹੀ ਰੇਟ ਰੱਖਿਆ ਜਾਏਗਾ ਜੀ, 15,000 ਰੁਪਏ ਜੀ। ਤੇ ਕਿਸੇ ਵੀਰ ਨੂੰ ਕੋਈ ਪੀਸ ਚਾਹੀਦਾ ਜੀ, ਉਹਦੀ ਕੋਈ ਡਿਮਾਂਡ ਹੋਵੇ ਕਿਸੇ ਤਰ੍ਹਾਂ ਦੇ AC ਦੀ, ਕਿਸੇ ਕੰਪਨੀ ਦੀ ਜੀ ਜਾਂ ਕਿੰਨੇ ਸਟਾਰ ਦੀ ਜੀ, ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ।
ਕੱਲੀ ਤੈਨੂੰ।